ਬੀਜੀ, ਅੱਜ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਆ ਮੈਂ, ਪਰ ਦੱਸਿਓ ਸੱਚ ਸੱਚ,
ਹੂੰ। ਪੁੱਛ ਲਾ।
ਹੁਣ ਝੂਠ ਨਾ ਬੋਲਿਓ।
ਨਹੀਂ, ਝੂਠ ਮੈਂ ਕੀ ਬੋਲਣਾ ਧੀਏ ਤੇਰੇ ਨਾਲ।
ਚੱਲ ਚੂੜੀਆਂ ਤੇ ਦੇਤੀਆਂ ਆਪਣੀ ਨੌਂ ਨੂੰ, ਤੇ ਜਿਹੜੇ ਟਾਪਸ ਪਏ ਉਹਦੇ ਪੇਕਿਆਂ ਤੋਂ, ਉਹ ਨਹੀਂ ਕਦੀ ਮੈਂ ਵੇਖੇ, ਉਹ ਕਿੱਥੇ ਆ?
ਆਹੋ। ਉਹ ਵੀ ਕੋਲ ਹੀ ਆ, ਉਹਨਾਂ ਕਿੱਥੇ ਜਾਣਾ ਟਾਪਸਾਂ ਨੇ।
ਲੈ
ਕੋਲ ਹੀ ਪਏ ਆ, ਮੈਂ ਉਹ ਕੰਨੀ ਨਹੀਂ ਪਾਉਂਦੀ ਵੀ ਚੱਲ ਰੱਖੇ ਹੀ ਆ ਤੇ ਰੱਖੇ ਰਹਿਣ, ਕੀ ਕਰਨੇ ਨੇ। ਅੱਜ ਕੱਲ ਕੌਣ ਸੋਨਾ ਪਾਉਣ ਡਿਆ ਧੀਏ।
ਵੇਖਿਆ ਹੀ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਮਾਂ ਮੇਰੀ ਨੇ ਫਿਰ ਮੇਰੇ ਨਾਲ ਝੂਠ ਹੀ ਬੋਲਣਾ ਵਾ।
ਹੂੰ।
ਉਹ ਕੰਮ ਕਰਤਾ ਨਾ।
ਲੈ ਦੱਸ, ਝੂਠ ਮੈਂ ਕੀ ਤੇਰੇ ਨਾਲ ਧੀਏ ਬੋਲਣਾ ਵਾ। ਨਹੀਂ।
ਮੈਨੂੰ ਤਾਂ ਕਈ ਵਾਰੀ ਲੱਗਦਾ ਵਾ ਵੀ ਜਿੱਦਾਂ ਮੁੰਡੇ ਦਾ ਹੀ ਦੁੱਖ ਵਾ, ਧੀ ਦਾ ਤੇ ਹੈ ਹੀ ਕੋਈ ਨਹੀਂ ਤੁਹਾਨੂੰ।
ਹੂੰ। ਧੀ ਦਾ ਦੁੱਖ ਕਿਉਂ ਨੀ ਗਾ ਭਲਾ, ਧੀਆਂ ਦਾ ਦੁੱਖ ਨੀ ਹੁੰਦਾ ਮਾਵਾਂ ਨੂੰ?
ਤੇ ਜੇ ਹੈਗਾ ਵਾ ਨਾ, ਫਿਰ ਸੱਚ ਬੋਲੋ ਵੀ ਟਾਪਸ ਕਿੱਥੇ ਗਏ ਹੋ?
ਹਾਂ। ਛੱਡ ਖਹਿੜਾ ਤੂੰ, ਟਾਪਸਾਂ ਨੂੰ ਕੀ ਆਖਣਾ, ਪਏ ਨੇ ਅੰਦਰੇ ਹੀ।
ਨਹੀਂ ਨਾ ਅੰਦਰੇ ਪਏ, ਇਸ ਗੱਲ ਦਾ ਤਾਂ ਮੈਨੂੰ ਪੂਰਾ ਪਤਾ ਵਾ, ਠੀਕ ਆ ਨਾ?
ਹੂੰ। ਦੱਸ।
ਹੁਣ ਸੱਚ ਸੱਚ ਬੋਲ ਦੋ, ਦੇ ਤੇ ਆਪਣੀ ਨੌਂ ਨੂੰ।
ਕੀ ਮੈਂ ਸੱਚ ਬੋਲਾਂ ਅੜੀਏ ਧੀਏ, ਤੂੰ ਤੇ ਮੇਰੇ ਖਹਿੜੇ ਪੈ ਜਾਂਦੀ ਆਂ, ਜਿਹੜੀ ਗੱਲ ਪੁੱਛਣ ਡਿਆ ਪੈਂਦੀ ਫਿਰ ਆਂਦੀ ਵੀ ਮੈਨੂੰ ਦੱਸ ਹੁਣੇ। ਆਹ।
ਆਹੋ, ਤੇ ਜਦੋਂ ਤੁਹਾਨੂੰ ਮੇਰਾ ਪਤਾ ਵਾ ਨਾ ਵੀ ਮੈਂ ਪਛਾ ਕੇ ਰਹਿਣਾ, ਤੇ ਫਿਰ ਤੁਸੀਂ ਦੱਸਦੇ ਕਿਉਂ ਨਹੀਂ? ਦੱਸੋ ਫਿਰ ਹੁਣ ਸੱਚ।
ਦੱਸ, ਜ਼ਰੂਰ ਹੀ ਪੁੱਛਣਾ ਤੂੰ ਟਾਪਸਾਂ ਨੂੰ, ਤੂੰ ਕੀ ਕਰਨਾ ਵਾ?
ਨਹੀਂ ਨਹੀਂ, ਮੈਂ ਉਹਨਾਂ ਚਿਰ ਪੁੱਛਣਾ ਨਹੀਂ ਟਰਾਂ ਚਿਰ ਮੈਨੂੰ ਨਾ ਦੱਸਿਆ। ਦੱਸੋ ਪਹਿਲਾਂ ਮੈਨੂੰ ਕਿੱਥੇ ਟਾਪਸ ਹੋ?
ਲੱਲਾ ਕੋਈ ਗੱਲ, ਉਹ ਮੈਂ ਦੇਤੇ ਸੀ ਉਹਨੂੰ ਫਿਰ ਉਦੋਂ ਹੀ।
ਵੇਖਿਆ ਹੀ, ਤੇ ਫਿਰ ਝੂਠ ਕਾਹਲੀ ਬੋਲਦੇ ਹੁੰਦੇ ਜੇ?
ਆਹ। ਉਹਦੇ ਟਾਪ ਸੀ ਉਹਦੇ ਪੇਕਿਆਂ ਦੇ, ਮੈਂ ਦੇ ਤੇ ਮੈਂ ਮੈਂ ਕੀ ਕਰਨੇ ਆ ਫੇਰ ਐਵੇਂ ਕੱਲ ਨੂੰ ਕਈ ਗੱਲਾਂ ਹੁੰਦੀਆਂ।
ਨਹੀਂ, ਉਹਨੂੰ ਜੋ ਦੇ ਤੇ ਸੀਗੇ, ਤੇ ਜਦੋਂ ਫੋਟੋਆਂ ਲਾਉਂਦੇ ਖਿੱਚਦੇ ਮਿਲਣੀਆਂ ਕਰਦੇ ਆ, ਉਹ ਵੀ ਫੋਟੋਆਂ ਫੜ ਕੇ ਪਾੜ ਦੇਣੀਆਂ ਫਿਰ ਐਲਬਮ ਵਿੱਚੋਂ, ਠੀਕ ਵਾ ਨਾ? ਉਹਦੇ ਕਾਹਦੇ ਬਣਦੇ ਸੀ ਟਾਪਸ ਜਦੋਂ ਤੁਹਾਨੂੰ ਪਾਤੇ ਅਗਲਿਆਂ ਨੇ, ਜਾਂ ਤਾਂ ਉਹਦੀ ਮਾਂ ਨੂੰ ਦੇ ਕੇ ਆਉਂਦੇ ਜਾ ਕੇ ਫਿਰ ਤੁਸੀਂ।
ਚਲੋ ਉਹ ਚੱਲ ਕੀ ਇਹਨਾਂ ਗੱਲਾਂ ਦੇ ਵਿੱਚੋਂ ਲੈਣਾ ਪੁੱਤ, ਫੇਰ ਕੀ ਹੋ ਗਿਆ ਇਹਨੂੰ ਫੜਾ ਤੇ ਜਾਂ ਮਾਂ ਨੂੰ, ਕਿਉਂ ਮੈਂ ਐਡੀ ਦੂਰ ਜਾਣਾ ਸੀ ਫੜਾਉਣ, ਉਹਨੇ ਕਿਹੜੇ ਮੇਰੇ ਕੋਲ ਮੰਗੇ ਸੀ।
ਏਡੀ ਚਤਰੋ ਵਾ ਨਾ ਨਹੁੰ ਮਾਤਾ ਤੇਰੀ ਵੀ ਗੱਲ ਨਹੀਂ ਕਰਨ ਵਾਲੀ, ਸਾਰਾ ਕੋ ਹੌਲੀ ਹੌਲੀ ਹੜੱਪੀ ਜਾਣ ਡਈ ਆ। ਹੈਂ,
ਕੀ ਹੜੱਪ ਲੈਣਾ ਉਹਨੇ ਮੇਰੇ ਕੋਲੋਂ, ਕਿਹੜਾ ਕੀ ਵਾਧੂ ਮੈਂ ਰੱਖਿਆ ਕੋਲ ਪੁੱਤ ਜਿਹੜਾ ਹੜੱਪਣਾ ਉਹਨੇ।
ਲੈ ਦੱਸ, ਸੋਨਾ ਤੇ ਹੌਲੀ ਹੌਲੀ ਕਢਾ ਲੈਣ ਲੱਗੀ ਆ, ਜਿਹੜਾ ਬਾਕੀ ਰਹਿ ਗਿਆ ਵਾ ਨਾ ਮੇਰੇ ਹਿੱਸੇ ਦਾ, ਜੇ ਉਹ ਚੋਂ ਕੋਈ ਚੀਜ਼ ਗਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਫਿਰ।
ਹਾਂ। ਨਹੀਂ ਨਹੀਂ, ਮੈਂ ਉਹ ਵੀ ਮੰਗਾ ਲੈਣਾ ਵਾ, ਕਣਕ ਆਉਂਦੀ ਆ ਤੇ ਪੈਸੇ ਆਉਂਦੇ ਮੰਡੀਓਂ ਤੇ ਮੰਗਾ ਲੈਣਾ ਉਹ ਵੀ ਪੁੱਤ ਜਿਹੜਾ ਪਾਇਆ ਗਹਿਣੇ, ਤੂੰ ਫਿਕਰ ਨਾ ਕਰ।
ਜਦੋਂ ਮੰਗਾਓਗੇ ਨਾ ਉਦੋਂ ਵੇਖੂੰਗੀ ਮੈਂ। ਇਹ ਤੇ ਇੰਨੇ ਦੋਵੇਂ ਚਾਲਬਾਜ਼ ਆ ਨਾ ਦੋਵੇਂ ਜੀ, ਤੁਹਾਨੂੰ ਨਹੀਂ ਪਤਾ ਇਹਦੀ ਰਮਜਾਂ ਦਾ। ਇਹ ਦੋਵੇਂ ਜਾਣੇ ਨਾ ਰਾਤ ਨੂੰ ਕਰਦੇ ਆ ਸਲਾਵਾਂ ਵੀ ਹੁਣ ਮਾਤਾ ਕੋ ਕਿਹੜੀ ਚੀਜ਼ ਖਿੱਚਣੀ ਆ, ਠੀਕ ਆ ਨਾ? ਹੁਣ ਪੈਲੀ ਵਿੱਚ ਤੇ ਦਾਲ ਨਹੀਂ ਗਲੀ ਇਹਨਾਂ ਦੀ, ਉਹ ਤੇ ਰਹਿ ਗਏ ਓਦਾਂ ਹੀ ਮੂੰਹ ਸਵਾਰਦੇ ਵੀ ਪੈਲੀ ਹੜ ਨਾ ਲੱਗ ਜੇ। ਤੇ ਹੁਣ ਰਹਿੰਦਾ ਖੁੰਦਾ ਸੋਨਾ ਵਾ, ਉਹ ਵੀ ਇਰਾਦਾ ਵੀ ਖਿੱਚ ਲਈਏ ਦਵਾ ਮਾਤਾ ਦੇ ਕੋਲ, ਰਹਿਣ ਨਹੀਂ ਦੇਣਾ ਕੁਛ ਵੀ, ਵੀ ਕੁੜੀ ਨਾ ਲੈ ਜੇ ਕੋਈ ਚੀਜ਼।
ਕੋਈ ਨੀ, ਮੈਂ ਮਗਰ ਪੈ ਕੇ ਮੰਗਾਉਣੀਆਂ ਨੇ ਚੂੜੀਆਂ, ਆ ਲੈਣ ਦੇ ਪੈਸੇ ਘਰ, ਕਿਉਂ ਨੀ ਲਿਆ ਕੇ ਦੇਣੇ, ਵੇਖੀਆਂ ਲਿਆ ਕੇ ਦਿੰਦੇ। ਮੁੰਡਾ ਆਂਦਾ ਕੋਈ ਨੀ ਮੈਂ ਲਿਆ ਦੂੰਗਾ।
ਤੇ ਚੂੜੀਆਂ ਚੂੜੀਆਂ ਹੈ ਕਿੰਨੀਆਂ ਭਲਾ?
ਚਾਰ ਹੀ ਆ।
ਚਾਰ ਵਾ ਨਾ, ਉਹ ਚ ਦੋ ਮੇਰੀਆਂ ਵਾ।
ਹੂੰ। ਚੱਲ ਤੂੰ ਦੋ ਲੈ ਲਈ, ਕੋਈ ਗੱਲ ਨੀ ਧੀਏ, ਤੇਰੇ ਕੋਲ ਮੈਂ ਮੁੱਕਰੀ ਆ ਦੱਸ।
ਆਹੋ। ਆ ਜਦੋਂ ਏਦਾਂ ਹੌਲੀ ਹੌਲੀ ਕਰਕੇ ਲੈ ਲਿਆ, ਮੁੜ ਕੇ ਮੈਨੂੰ ਕਿੰਨੇ ਮਿਲਣਾ ਵਾ?
ਫੇਰ ਕੀ ਹੋਇਆ?
ਮੈਨੂੰ ਸਾਰਾ ਹੀ ਪਤਾ ਵਾ, ਇਹਨਾਂ ਨੇ ਮੈਨੂੰ ਮਿਲਣਾ।
ਕੋਈ ਨੀ, ਕੋਈ ਨੀ ਆਉਣਗੀਆਂ ਤੇ ਤੂੰ ਲੱਲੀ, ਪਹਿਲੋਂ ਹੀ ਲੱਲੀ, ਮੈਂ ਤੇ ਚਲੋ ਤੇਰੇ ਪਾਉਣੀਆਂ ਸੀ ਦਿਨ ਵਾਸਤੇ ਤੇ ਤੂੰ ਗੇਤੀਆਂ ਲਿਆ ਕੇ ਰੱਖ ਲਈ।
ਮਾਂ ਹੁਣ ਖਿੱਚ ਵਾ ਮਾਂ ਦੇ ਨਾਲ, ਤੇ ਤਾਂ ਹੀ ਮੈਂ ਭੱਜੀ ਆਉਣੀ ਆ, ਇਹਨਾਂ ਕਰਕੇ ਤੇ ਨਹੀਂ ਆਉਂਦੀ ਮੈਂ।
ਇਹ ਗੱਲ ਤੇ ਧੀਏ ਤੇਰੀ ਸੱਚੀ ਹੈ, ਖਿੱਚ ਤੇ ਹੁੰਦੀ ਆ।
ਆਹੋ।
ਮਾਵਾਂ ਧੀਆਂ ਦਾ ਰਿਸ਼ਤਾ ਤੇ ਬੜਾ ਗੂੜਾ ਹੁੰਦਾ ਵਾ।
ਆਹ ਤਾਂ ਹੁਣ ਮਾਂ ਵੀ ਕੁਛ ਧੀ ਬਾਰੇ ਸੋਚ ਲੇ ਨਾ ਫਿਰ।
ਹਾਂ, ਕੋਈ ਨਹੀਂ, ਸੋਚਨੀ ਆ ਮੈਂ ਤੇਰੇ ਬਾਰੇ ਵੀ, ਤੂੰ ਇੰਨਾ ਫਿਕਰ ਕਿਉਂ ਕਰਨੀ ਆ?
ਚੱਲ ਵੇਖੂੰਗੀ ਜਦੋਂ ਸੋਚੋਗੇ, ਜਦੋਂ ਮੇਰੇ ਹੱਥ ਤੇ ਰੱਖੋਗੇ ਨਾ ਫੇਰ ਮੈਂ ਕਹੂੰਗੀ ਕਿ ਸੋਚਦੇ ਜੇ ਮੇਰੇ ਬਾਰੇ।
ਮੈਂ ਕਿਉਂ ਨਹੀਂ ਸੋਚਣਾ ਦੱਸ ਧੀ ਬਾਰੇ। ਕੋਈ ਕੋਈ ਗੱਲ ਨਹੀਂ, ਤੇਰੇ ਹੱਥ ਤੇ ਵੀ ਰੱਖ ਦਾਂਗੇ, ਤੂੰ ਫਿਕਰ ਨਾ ਕਰ।
ਆ ਮਹਾਰਾਣੀ ਕਰਨ ਕੀ ਡਈ ਆ ਹੁਣ, ਨਾ ਕਿਤੇ ਲੰਗਰ ਬਣਾਉਣ ਦਾ ਪਤਾ ਨਾ ਹੋਰ, ਪਤਾ ਨਹੀਂ ਕਿਹੜੇ ਖੁੰਝੇ ਵੜ ਕੇ ਬੈਠੀ ਆ।
ਪਤਾ ਨਹੀਂ ਕਿੱਥੇ, ਮੈਂ ਤਾਂ ਆਪ ਨਹੀਂ ਵੇਖੀ, ਰਸੋਈ 'ਚ ਹੀ ਹੋਣੀ ਆ ਕਿਤੇ।
ਵੇਖ ਕੇ ਆਵਾਂ ਮੈਂ?
ਜਾਂ ਵੇਖਿਆ ਕਰਦੀ ਹੋਣੀ ਰੋਟੀ ਪਾਣੀ, ਹੋਰ ਕੀ ਕਰਨਾ ਉਹਨੇ, ਰੋਟੀ ਪਾਣੀ ਤੇ ਬਣਾਉਣਾ ਹੀ ਆ ਨਾ, ਸਬਜ਼ੀ ਸੁਬਜ਼ੀ ਧਰੀ ਹੋਣੀ ਆ।
ਚੱਲ ਨਾ ਖੀਰਾ ਵੀ ਕੱਟ ਹੀ ਲਿਆ ਵਾ, ਸਬਜ਼ੀ ਵੀ ਬਣ ਗਈ ਆ ਤੇ ਦੁੱਧ ਗਰਮ ਹੋ ਚੱਲਿਆ ਤੇ ਮੰਮੀ ਹੁਣਾਂ ਨੂੰ ਰੋਟੀ ਫੜਾ ਹੀ ਦਿੰਨੀ ਆ, ਖਾ ਲੈਣਗੇ ਟਾਈਮ ਦੇ ਨਾਲ, ਫੇਰ ਇਹਨਾਂ ਨੂੰ ਖਵਾਲਦੀ ਆ।
ਵੇਖਾਂ ਨਹੀਂ ਆ ਕੀ ਬਣਾਇਆ ਈ ਓ ਹੈਂ?
ਭੈਣ ਜੀ ਬਣਾਉਣਾ ਕੀ ਆ, ਚਣਿਆਂ ਦੀ ਸਬਜ਼ੀ ਬਣਾਈ ਆ, ਨਾਲ ਚਟਨੀ ਬਣਾਈ ਆ ਤੇ ਮੈਂ ਸਲਾਦ ਕੱਟਿਆ ਸੀ, ਲੱਗੀ ਹਾਂ ਤੁਹਾਡੇ ਵਾਸਤੇ ਰੋਟੀ ਲਿਆਉਣ। ਤੁਸੀਂ ਬੈਠੋ, ਮੈਂ ਲੈ ਕੇ ਆਈ ਜੇ।
ਤੇ ਮੈਂ ਕਿੰਨੀ ਵਾਰੀ ਸਮਝਾਇਆ ਵਾ ਵੀ ਸਬਜ਼ੀ ਥੋੜੀ ਜਿਹੀ ਸੰਘਣੀ ਬਣਾਇਆ ਕਰ, ਪੰਗਲ ਜਿਹਾ ਬਣਾ ਕੇ ਤੇ ਗਾਲੀ ਰੱਖ ਦਿੰਦੀ ਆ। ਮੈਨੂੰ ਨੀ ਪਸੰਦ ਤੇਰੀਆਂ ਸਬਜ਼ੀਆਂ।
ਭੈਣ ਜ਼ਿਆਦਾ ਨਾ ਸੰਘਣੀ ਹੋਵੇ ਮੰਮੀ ਨਹੀਂ ਖਾਂਦੇ, ਆਂਦੇ ਵੀ ਥੋੜੀ ਪਤਲੀ ਬਣਾਇਆ ਕਰ, ਫੁਲਕਾ ਵਾਵਾ ਭੇ ਕੇ ਤਾਂ ਖਾਦਾ ਜਾਂਦਾ ਵਾ, ਤੇ ਇੰਨੀ ਪਤਲੀ ਕਿੱਥੇ ਆ, ਹਿਸਾਬ ਜਿਹਦੀ ਆ ਰਸਮਿਸੀ ਜੀ।
ਜਦੋਂ ਚੀਜ਼ ਮਾੜੀ ਬਣ ਜੇ ਨਾ, ਚੁੱਕ ਕੇ ਮੰਮੀ ਦਾ ਨਾਂ ਲਾ ਦਿਆ ਕਰ ਚੰਗਾ।
ਉਹ ਨਹੀਂ ਨਹੀਂ ਭੈਣ ਜੀ, ਏਦਾਂ ਦੀ ਗੱਲ ਨੀ ਗੀ ਕੋਈ ਵੀ।
ਉਹ ਮੈਨੂੰ ਸਾਰਾ ਹੀ ਪਤਾ ਵਾ।
ਤੁਸੀਂ ਖਾ ਕੇ ਤੇ ਵੇਖਿਓ ਕਿੰਨਾ ਸਵਾਦ ਆਉਣਾ ਵਾ, ਨਾਲ ਚਟਨੀ ਬਣਾਈ ਆ, ਨਾਲ ਸਲਾਦ ਕੱਟਿਆ ਵਾ।
ਆਹੋ, ਪਾਣੀ ਪਾ ਲਓ ਕੌਲੀ ਵਿੱਚ ਤੇ ਲੂਣ ਘੋਲ ਲਓ ਤੇ ਬੜਾ ਸਵਾਦ ਆਉਣਾ ਵਾ।
ਤੁਸੀਂ ਤੇ ਐਵੇਂ ਕਹੀ ਜਾਣ ਡੇ ਜੇ, ਖਾ ਕੇ ਮੈਨੂੰ ਦੱਸਿਓ ਕਿ ਸਵਾਦ ਲੱਗਦੀ ਕਿ ਨਹੀਂ। ਤੇ ਨਾਲੇ ਭੈਣ ਜੀ ਮੈਂ ਤਾਂ ਕੋਈ ਗੱਲ ਵੀ ਨਹੀਂ ਕਰਦੀ, ਤੁਸੀਂ ਬਾਰ-ਬਾਰ ਏਦਾਂ ਮੇਰੇ ਤੇ ਕਿਉਂ ਹੈਵੀ ਹੋ ਜਾਂਦੇ ਜੀ?
ਅੱਛਾ, ਤੂੰ ਤੇ ਬੜੀ ਭੋਲੀ ਆ, ਤੂੰ ਤੇ ਗੱਲ ਕੋਈ ਕਰਦੀ ਨਹੀਂ, ਗੱਲਾਂ ਤਾਂ ਸਾਰੀਆਂ ਮੈਂ ਕਰਦੀ ਆ, ਹਨਾ?
ਨਹੀਂ ਨਹੀਂ ਭੈਣ ਜੀ, ਮੈਂ ਇਹ ਨਹੀਂ ਕਹਿੰਦੀ। ਕਿੰਨੇ ਕੁ ਜਾਣੇ ਆ ਇੱਥੇ, ਦੋਵੇਂ ਜਾਣੀਆਂ ਆਪਾਂ ਰਲ ਮਿਲ ਕੇ ਰਹੀਏ ਨਾ ਤਾਂ ਉਹਦੇ ਨਾਲ ਦੀ ਰੀਸ ਨੀ ਗੀ। ਤੁਸੀਂ ਨਾ ਅੱਜ ਸਵੇਰ ਦੇ ਆਏ ਜੇ ਤੇ ਮੇਰੇ ਹੀ ਦਿਵਾਲੇ ਚੜੇ ਜੇ, ਆ ਏਦਾਂ ਨਹੀਂ ਤੇ ਏਦਾਂ ਕਰਤਾ, ਏਦਾਂ ਨਹੀਂ ਤੇ ਏਦਾਂ ਕਰਤਾ। ਮੈਂ ਇਹ ਨਹੀਂ ਕਹਿੰਦੀ ਤੁਹਾਡਾ ਹੱਕ ਵਾ ਕਹੋ, ਪਰ ਕਿਸੇ ਤਰੀਕੇ ਨਾਲ ਕਹੋ ਨਾ।
ਨਹੀਂ, ਰਲਣ ਵਾਲੇ ਕੰਮ ਤੂੰ ਕਰਦੀ ਆ, ਹੈਂ? ਕਦੀ ਕੋਹ ਕਦੀ ਕੋਹ, ਕਦੀ ਕਿਸੇ ਦੇ ਕੰਨ 'ਚ ਚੁਗਲੀਆਂ, ਕਦੀ ਕਿਸੇ ਦੇ ਕੰਨ 'ਚ ਚੁਗਲੀਆਂ। ਨਾ ਮੈਨੂੰ ਕਿਹੜਾ ਪਤਾ ਨਹੀਂ ਲੱਗਦਾ, ਮੈਂ ਸਭ ਕੁਝ ਵੇਖ ਲੈਨੀ ਆ।
ਨਹੀਂ, ਮੇਰੀ ਗੱਲ ਸੁਣੋ, ਮੈਂ ਕਿਹਦੇ ਨਾਲ ਚੁਗਲੀ ਕੀਤੀ ਆ ਦੱਸੋ ਨਾ? ਪਿੰਡ ਵਿੱਚ ਮੈਂ ਕਿਸੇ ਦੇ ਘਰ ਜਾਂਦੀ ਆ ਜਿੱਥੇ ਜਾ ਕੇ ਤੁਹਾਡੇ ਬਰਖਲਾਫ ਗੱਲਾਂ ਕਰਦੀ ਆ? ਮੰਮੀ ਨੂੰ ਪੁੱਛੋ, ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਆਉਂਦਾ ਨਾ ਤੇ ਮੰਮੀ ਜਾਂਦੇ ਆ, ਮੈਂ ਤਾਂ ਕਦੇ ਗਈ ਨਹੀਂ ਕਿਸੇ ਦੇ ਘਰ।
ਤੇ ਕਿਸੇ ਦੇ ਘਰ ਜਾਣ ਦੀ ਕਿਤੇ ਲੋੜ ਵਾ? ਮੇਰੇ ਭਰਾ ਨੂੰ ਜੇ ਪੁੱਟ ਕੇ ਰੱਖਤਾ ਵਾ, ਇੰਨਾ ਚੰਗਾ ਸੀ ਨਾ ਮੇਰਾ ਵੀਰ, ਮੇਰੇ ਪੁੱਛੇ ਤੋਂ ਬਗੈਰ ਕਿਤੇ ਪੈਰ ਨਹੀਂ ਸੀ ਪੁੱਟਦਾ, ਉਹਦਾ ਤੇ ਬੇੜਾ ਹੀ ਗਰਕ ਕਰਤਾ ਫੜ ਕੇ ਤੂੰ।
ਫਿਰ ਭੈਣ ਜੀ ਤੁਹਾਡੇ ਕੋਲ ਇੱਕ ਗਲਤੀ ਹੋ ਗਈ ਆ, ਤੁਸੀਂ ਨਾ ਦਾ ਵਿਆਹ ਹੀ ਨਹੀਂ ਕਰਨਾ।
ਇਹੋ ਤਾਂ ਗਲਤੀ ਹੋ ਗਈ ਨਾ, ਵਿਆਹ ਤੇ ਕਰਨਾ ਸੀ ਪਰ ਵੇਖ ਚਾਖ ਕੇ ਕਰਨਾ ਸੀਗਾ, ਤੇਰੇ ਵਰਗੀ ਤੇਜ਼ ਤਰਾਰ ਨਹੀਂ ਚਾਹੀਦੀ ਸਾਡੇ ਘਰ 'ਚ।
ਉਹ ਚੰਗਾ ਭੈਣ ਜੀ, ਰੋਟੀ ਖਾ ਲਓ, ਕੋਈ ਗੱਲ ਨਹੀਂ ਜੇ ਮੈਂ ਤੇਜ਼ ਵਾਂ ਤੇ। ਬੈਠੋ ਤੁਸੀਂ, ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ। ਭੁੱਖੇ ਢਿੱਡ ਗੱਲਾਂ ਵੀ ਕਿੱਥੇ ਹੋਣੀਆਂ ਤੁਹਾਡੇ ਕੋਲ।
ਬੜੀ ਰੋਟੀ ਖਵਾ ਲੈਣੀ ਆ। ਆਹੋ, ਟੌਂਟ ਮਾਰਨਾ ਤੇ ਹਟਦੀ ਨੀ ਤੂੰ, ਉਦਾਂ ਨਹੀਂ ਮੈਂ ਬੜੀ ਚੰਗੀ ਆ, ਬੜੀ ਚੰਗੀ ਆ, ਤੇਰੀ ਚੰਗਿਆਈ ਦਾ ਸਾਰਾ ਪਤਾ ਮੈਨੂੰ। ਸਬਜ਼ੀ ਬਣਾ ਕੇ ਬੈਠੀ ਪੰਗਲ ਜਿਹਾ, ਨਾ ਮੂੰਹ ਚ ਪਾਉਣ ਜੀ ਕਰਨਾ ਨਾ ਹੋਰ।
ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ, ਹਟਦੀ ਨਹੀਂ ਗੱਲਾਂ ਕਰਨੋਂ। ਸਬਜ਼ੀ ਚੰਗੀ ਭਲੀ ਤਾਂ ਬਣਾਈ ਆ, ਇਦਾਂ ਦੀ ਹੁੰਦੀ ਆ, ਹੋਰ ਕਿੱਦਾਂ ਦੀ ਹੁੰਦੀ ਆ? ਕੀ ਪਤਾ ਘਰ ਕਿੱਦਾਂ ਦੀ ਬਣਾ ਕੇ ਖਾਂਦੀ ਆ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਤੈਨੂੰ ਹੀ ਕਹਿ ਦਿੰਦੀ ਵੀ ਬਣਾ, ਨਾਲੇ ਆਪ ਖਾ ਨਾਲੇ ਸਾਨੂੰ ਖਵਾਲ। ਇਹ ਭਰਾ ਮੇਰਾ ਬੜਾ ਚੰਗਾ ਸੀ, ਭਰਾ ਤੇ ਆਪੇ ਚੰਗਾ ਸੀ, ਭਰਾ ਦੇ ਤੇ ਮਾਂ ਦੀਆਂ ਅੱਖਾਂ ਤੇ ਪੱਟੀ 'ਚ ਵੱਜੀ ਸੀ। ਜੋ ਕੁਛ ਹੈਗਾ ਸੀ ਤੇਰੇ ਘਰ ਢੋਈ ਜਾਂਦੇ ਸੀ, ਦੇ ਦੋ ਜੀਵਨ ਨੂੰ, ਦੇ ਦੋ ਜੀਵਨ ਨੂੰ। ਹੁਣ ਮੈਂ ਡੱਕਣ ਜੁ ਡੈ ਪਈ ਆ, ਹੁਣ ਮੈਂ ਕਿੱਥੋਂ ਚੰਗੀ ਲੱਗਣਾ ਵਾ? ਹੁਣ ਤਾਂ ਹੀ ਆਣ ਆਣ ਕੇ ਰੋਨੀ ਆ, ਕਦੀ ਮਾਂ ਦੇ ਗੱਲ ਪੈਂਦੀ ਆ ਤੇ ਕਦੀ ਭਰਾ ਦੇ ਗੱਲ ਪੈਂਦੀ ਆ, ਪਰ ਉਹ ਗੱਲਾਂ ਹੁਣ ਤੇਰੀਆਂ ਬਣਦੀਆਂ ਨਹੀਂ, ਜੋ ਮਰਜ਼ੀ ਕਰੀ ਜਾ। ਏਦਾਂ ਕਰਦੀ ਆ, ਪਿੰਡ ਵੀਰ ਨੂੰ ਫੋਨ ਕਰਦੀ ਆ। ਇਹਨੇ ਤਾਂ ਫੜ ਕੇ ਨਾ ਮੇਰਾ ਮੂਡ ਜਿਹਾ ਹੀ ਖਰਾਬ ਕਰਤਾ ਵਾ। ਚੱਲ ਹਾਲ ਚਾਲ ਪੁੱਛਦੀ ਆਂ ਨਿਆਣਿਆਂ ਦਾ, ਭਾਬੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਭਾਬੀ ਹੁਣਾਂ ਦਾ ਕੀ ਹਾਲ ਜੀ? ਹੋਰ ਬੱਚਿਆਂ ਦਾ ਆਉਂਦਾ ਫੋਨ, ਠੀਕ ਠਾਕ? ਅੱਛਾ ਅੱਛਾ, ਵਢਾ ਲਈ ਕਣਕ? ਹਾਂਜੀ, ਅਸੀਂ ਵਢਾ ਲਈ ਜੀ। ਨਹੀਂ ਨਹੀਂ, ਹੋ ਗਏ ਵਿਹਲੇ। ਤੁਸੀਂ ਦੱਸੋ, ਹੋ ਗਏ ਵਿਹਲੇ ਤੇ ਫੇਰਾ ਹੀ ਮਾਰ ਜਾਂਦੇ। ਮੈਂ ਕੀ ਆਉਣਾ ਸੀਗਾ, ਮੇਰਾ ਟਾਈਮ ਜਿਹਾ ਹੀ ਨਹੀਂ ਲੱਗਾ। ਕੀ ਤੁਹਾਨੂੰ ਦੱਸਾਂ ਮੈਂ, ਉਹ ਸਗਾਤ ਆਈ ਨਨਾਣ ਮੇਰੀ, ਉਹ ਨਹੀਂ ਮੇਰਾ ਖਹਿੜਾ ਛੱਡਦੀ, ਜੀਣਾ ਹਰਾਮ ਕੀਤਾ ਮੇਰਾ। ਸਾਰੀਆਂ ਗੱਲਾਂ ਵੀਰ ਜੀ ਤੁਹਾਨੂੰ ਮੈਂ ਕੀ ਦੱਸਾਂ, ਕੁਛ ਨਹੀਂ ਦੱਸਣ ਵਾਲੀਆਂ ਵੀ ਹੁੰਦੀਆਂ। ਗੱਲ ਕੀ ਆ, ਚਾਰ ਲੱਖ ਰੁਪਈਆ ਤੁਸੀਂ ਦੇ ਗਏ ਸੀ, ਦੋ ਲੱਖ ਦੀ ਲੋੜ ਸੀ। ਸੋਨਾ ਗਹਿਣੇ ਪਾ ਕੇ ਨਾ ਤੇ ਉਹ ਲਿਆ ਕੇ ਤੇ ਲਿਮਟ ਤਾਰੀ। ਇਹਨੂੰ ਸਗਾਤ ਨੂੰ ਪਤਾ ਲੱਗ ਗਿਆ, ਇਹ ਹੁਣ ਆਈ ਆ, ਸਵੇਰ ਦੀ ਆਈ ਆ। ਹਾਂ, ਬੜੀਆਂ ਵੱਧ ਘੱਟ ਡਈ ਸੀ, ਮੈਂ ਤਾਂ ਕੋਈ ਜਵਾਬ ਨਹੀਂ ਦਿੱਤਾ, ਚੁੱਪ ਕਰਕੇ ਸੁਣ ਲਈਆਂ। ਤੂੰ ਮਗਰ ਲਾਇਆ ਫਲਾਣੇ ਨੂੰ ਵੀ, ਢਿੰਗੜੇ ਨੂੰ। ਮੈਂ ਕਿਹਾ ਚੱਲ ਏਦਾਂ ਹੀ ਸਹੀ। ਹੂੰ, ਨਹੀਂ ਨਹੀਂ, ਉਹਨੇ ਵੀਰ ਜੀ ਕਿੱਥੋਂ ਖਹਿੜਾ ਛੱਡਣਾ ਵਾ, ਜਿਹਦੀਆਂ ਸ਼ੁਰੂ ਤੋਂ ਆਦਤਾਂ ਹੋਣ ਉਹ ਨਹੀਂ ਹਟਦਾ ਹੁੰਦਾ। ਨਹੀਂ ਆਉਣਾ ਸੀ ਸਗੋਂ ਪੈਸੇ ਤੁਹਾਡੇ ਵਾਪਸ ਕਰਨ, ਟਾਈਮ ਹੀ ਨਹੀਂ ਲੱਗਾ, ਕਣਕ ਕੁਣਕ ਵਢਾਉਣ ਡੈ ਪਏ ਨਾ। ਕੋਈ ਨਹੀਂ, ਇੱਕ ਦੋ ਦਿਨ ਤੱਕ ਮਾਰਾਂਗੇ ਫੇਰਾ। ਹਾਂਜੀ, ਤੁਸੀਂ ਆ ਜਿਓ ਹਾਂ ਜੇ ਵਿਹਲੇ ਜੇ ਤੇ ਮਿਲ ਗਿਲ ਜਾਇਓ।
ਆਹ ਇਹ ਵੀ ਗੱਲ ਹੈਗੀ ਆ। ਚੱਲ ਕੋਈ ਨਹੀਂ, ਜਾ ਲੈਣ ਦੋ, ਕੀ ਪਤਾ ਕੱਲ ਨੂੰ ਚਲੀ ਜਾਵੇ, ਫਿਰ ਮੈਂ ਕਰੂੰਗੀ ਫੋਨ ਤੁਹਾਨੂੰ, ਫਿਰ ਆਣ ਕੇ ਮਿਲ ਕੇ ਜਾਇਓ ਮੈਨੂੰ। ਚੱਲ ਕੋਈ ਨਹੀਂ, ਮੈਂ ਆਈ ਆ ਜਾਊਂਗੀ। ਸੂਟ ਸਾਟ ਤੇ ਨਹੀਂ ਨਾਲ ਕੋਈ ਲਿਆਈ, ਇੱਥੇ ਰੱਖੇ ਆ ਇੱਕ ਦੋ ਸੂਟ, ਉਹ ਪਾ ਲੈਂਦੀ ਆ ਨਹਾ ਧੋ ਕੇ। ਉਹਨੂੰ ਪਤਾ ਹੀ ਹੁੰਦਾ ਵੀ ਮੈਂ ਜਦੋਂ ਜਾਣਾ ਰਹਿਣਾ ਹੀ ਆ। ਹਾਂ, ਹੋਰ ਰੋਟੀ ਪਾਣੀ ਖਾ ਲਿਆ ਜੇ? ਬੱਚੇ ਠੀਕ ਠਾਕ ਆ? ਆਉਂਦਾ ਫੋਨ? ਅੱਛਾ, ਆਹ ਮੈਨੂੰ ਵੀ ਦੋ ਤਿੰਨ ਦਿਨ ਹੋ ਗਏ ਕੀਤਾ ਸੀ, ਠੀਕ ਠਾਕ ਕਹਿਣ ਡਿਆ ਸੀ। ਹਾਂਜੀ ਹਾਂਜੀ। ਭਾਬੀ ਕਿੱਥੇ ਜੇ? ਅੱਛਾ ਅੱਛਾ, ਨਹਾਉਣ ਡਏ ਆ। ਚਲੋ ਕੋਈ ਗੱਲ ਨਹੀਂ, ਮੈਂ ਬਾਅਦ ਚ ਕਰ ਲੂੰਗੀ ਫੇਰ। ਚੰਗਾ ਵੀਰ ਜੀ, ਸਤਿ ਸ਼੍ਰੀ ਅਕਾਲ। ਉਹ ਵੀ ਵਿਚਾਰੇ ਇਹੋ ਗੱਲ ਕਹਿਣ ਡਿਆ ਸੀ, ਕਹਿੰਦਾ ਇਹਨੇ ਸੁਧਰਨਾ ਹੀ ਨੀ ਗਾ ਸਾਰੀ ਉਮਰ। ਸੁਧਰਨਾ ਇਹਨੇ ਕਿੱਥੇ ਆ, ਜਿਹੜਾ ਸ਼ੁਰੂ ਤੋਂ ਏਦਾਂ ਵਿਗੜਿਆ ਹੋਵੇ ਉਹ ਨਹੀਂ ਸੁਧਰਦਾ ਹੁੰਦਾ। ਉਹ ਤੇ ਨੱਕ 'ਚ ਅਗਲੇ ਬੰਦੇ ਦੇ ਦਮ ਕਰਕੇ ਹੀ ਛੱਡਤਾ। ਚਲੋ ਕੋਈ ਗੱਲ ਨਹੀਂ, ਕੀ ਕਰਨਾ ਹੁਣ, ਟਾਈਮ ਤੇ ਪਾਸ ਕਰਨਾ ਹੀ ਆ, ਭਾਵੇਂ ਰੋ ਕੇ ਕਰ ਲਓ ਤੇ ਭਾਵੇਂ ਹੱਸ ਕੇ ਕਰ ਲਓ।
ਮੰਮੀ ਜੀ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਪੁੱਤ ਕਿਹਦਾ ਆਉਣਾ ਸੀ, ਤੇਰੇ ਮਾਮੇ ਦਾ ਸੀ।
ਹੂੰ, ਕੀ ਕਹਿੰਦੇ?
ਠੀਕ ਠਾਕ ਰਾਜੀ ਬਾਜੀ ਕਹਿਣ ਡੇ, ਫੇਰਾ ਨਹੀਂ ਮਾਰਿਆ। ਮੈਂ ਹੁਣ ਕਣਕਾਂ ਕੁਣਕਾਂ ਪੱਕੀਆਂ ਸੀ, ਤੁਹਾਨੂੰ ਪਤਾ ਕਿੱਥੇ ਟਾਈਮ ਲੱਗਣਾ।
ਅੱਛਾ ਅੱਛਾ, ਤੇ ਕਿੱਦਾਂ ਭਾਜੀ ਉਹਨਾਂ ਦਾ ਬਾਹਰ?
ਹਾਂ ਠੀਕ ਆ, ਦੇ ਆਉਂਦਾ ਫੋਨ, ਵਧੀਆ ਕੰਮ ਕਰ।
ਤੇ ਮੇਰੀ ਗੱਲ ਸੁਣੋ, ਤੁਸੀਂ ਪੈਸੇ ਦੇ ਆਉਣੇ ਸੀ ਜਿਹੜੇ ਮਾਮਾ ਜੀ ਉਹਨਾਂ ਦੇ ਲਏ ਸੀ, ਤੁਸੀਂ ਕਹਿਣ ਵੀ ਡੇ ਸੀ ਵੀ ਦੇ ਕੇ ਆਉਣੇ ਤੇ ਗਏ ਨੀ ਬਾਅਦ ਚੋਂ।
ਪੈਸੇ ਕੀ ਦੇ ਕੇ ਆਉਣੇ ਹੁਣ? ਹਾਂ ਤੇਰੀ ਭੂਆ ਨਹੀਂ ਆਣ ਕੇ ਬਹਿ ਗਈ, ਹੁਣ ਇਹ ਜਾਊਗੀ ਤੇ ਫੇਰ ਹੀ ਕਿਸੇ ਬੰਨੇ ਜਾਊਂਗੀ ਮੈਂ। ਜੇ ਚਲ ਗਈ ਏਦਾਂ ਅੱਜ ਤਿਆਰ ਹਾਂ ਤੇ ਕਹਿਣਾ ਮੈਨੂੰ ਛੱਡ ਕੇ ਇਕੱਲੀ ਨੂੰ ਤੇ ਚਲ ਗਈ ਆ, ਵੀ ਰੋਟੀ ਪਾਣੀ ਨਾ ਬਣਾਉਣਾ ਪਵੇ, ਤੂੰ ਆਪ ਸਿਆਣਾ ਵਾ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਤੁਸੀਂ ਏਦਾਂ ਕਰੋ ਕੱਲ੍ਹ ਚੱਲ ਜਿਓ, ਕੱਲ੍ਹ ਕੀ ਪਤਾ ਭੂਆ ਚਲੀ ਜਾਵੇ।
ਜੇ ਕੱਲ ਨੂੰ ਜਾਊਗੀ ਤੇ ਪਰਸੋਂ ਨੂੰ ਜਾਊਂਗੀ ਹੁਣ।
ਚਲੋ ਕੋਈ ਗੱਲ ਨਹੀਂ, ਵੇਖ ਲਿਓ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਕੇ।
ਆਹੋ, ਜੇ ਅਗਲਿਆਂ ਨੇ ਮੰਗੇ ਨਹੀਂ ਤਾਂ ਸੋਚਦੇ ਤਾਂ ਹੋਣਗੇ ਹੀ ਨਾ, ਇੱਕ ਦਿਨ ਦਾ ਕਰਕੇ ਖੜੇ ਤਾਂ ਵੀਹ ਪੰਜੀ ਦਿਨ ਹੋ ਗਏ ਆ।
ਆ ਮੰਮੀ, ਹੁਣ ਜਿਨ੍ਹਾਂ ਨੇ ਪੈਸੇ ਦਿੱਤੇ ਆ ਉਹ ਵੀ ਸੋਚਦੇ ਤੇ ਹੈਗੇ ਹੀ ਆ।
ਚੱਲ ਕੋਈ ਗੱਲ ਨਹੀਂ, ਜਾ ਕੇ ਤੇ ਫੜਾਵਾਂਗੇ, ਪਰ ਇੱਕ ਗੱਲ ਆ ਕਰਨ, ਤੇਰੀ ਭੂਆ ਦੀ ਜ਼ਬਾਨ ਏਡੀ ਲੰਮੀ ਆ, ਹਟਦੀ ਨਹੀਂ।
ਉਹ ਚੱਲ ਮੰਮੀ, ਹੁਣ ਕੀ ਕਰ ਲੈਣਾ ਆਪਾਂ ਵੀ।
ਹੁਣ ਵੀ ਰਸੋਈ ਦੇ ਵਿੱਚ ਮੇਰੇ ਨਾਲ ਬੜੀਆਂ ਗੱਲਾਂ ਬਾਤਾਂ ਕਰਕੇ ਆਈ।
ਏਦਾਂ ਕਰੋ, ਮੈਨੂੰ ਰੋਟੀ ਲਿਆ ਕੇ ਦਿਓ, ਮੈਂ ਤਾਂ ਗਰਾਊਂਡੋਂ ਖੇਡ ਕੇ ਆਇਆ ਸੀ ਤੇ ਮੈਂ ਚੱਲ ਘਰ ਜਾ ਕੇ ਰੋਟੀ ਖਾਣਾ।
ਰੋਟੀ ਤੇ ਮੈਂ ਬਣਾਈ ਆ, ਰੋਟੀ ਤੇ ਤੂੰ ਖਾ, ਪਰ ਇਹ ਆ ਵੀ ਬੜਾ ਗੁੱਸਾ ਚੜਦਾ ਈ ਓ, ਬੋਲਣ ਲੱਗੀ ਅੱਗਾ ਪਿੱਛਾ ਨਹੀਂ ਵੇਂਦੀ ਵੀ ਕਿੱਦਾਂ ਗੱਲ ਕਰਨੀ ਤੇ ਕਿੱਦਾਂ ਨਹੀਂ। ਮੈਂ ਭੈਣ ਜੀ ਭੈਣ ਜੀ ਕਰਦੀ ਆ ਤਾਂ ਸਿਰ ਤੇ ਚੜਦੀ ਆ।
ਉਹ ਚੱਲ ਮੰਮੀ, ਗੁੱਸਾ ਨਹੀਂ ਕਰੀਦਾ ਹੁੰਦਾ, ਹੱਸ ਕੇ ਟਾਲ ਦੀਦਾ ਵਾ।
ਗੁੱਸਾ ਕਿਉਂ ਨਹੀਂ ਕਰੀਦਾ? ਆਹੋ, ਮੈਂ ਹੱਸੀ ਜਾਵਾਂ, ਉਹ ਮੈਨੂੰ ਗੱਲਾਂ ਕਰੀ ਜਾਵੇ, ਤਾਂ ਹੀ ਤਾਂ ਵਧੀਆ।
ਉਹ ਕੋਈ ਗੱਲ ਨਹੀਂ ਯਾਰ, ਉੱਠੋ ਤੇ ਤੁਸੀਂ ਮੈਨੂੰ ਰੋਟੀ ਤੇ ਲੈ ਕੇ ਦਿਓ, ਤੁਸੀਂ ਹੋਰ ਗੱਲਾਂ ਕਰਨ ਲੱਗ ਪਏ ਜੇ।
ਕੀ ਕਰਾਂ ਫਿਰ, ਮੈਂ ਤਾਂ ਗੱਲਾਂ ਕਰਨ ਗਈ। ਚੱਲ ਆ ਪਾ ਕੇ ਦਵਾਂ ਤੇ ਖਾ ਫਿਰ।
ਪਾਓ, ਮੈਂ ਆ ਗਿਆ। ਗੱਲ ਤੇ ਵੈਸੇ ਮੰਮੀ ਦੀ ਵੀ ਸਹੀ ਆ, ਭੂਆ ਦੀ ਜ਼ਬਾਨ ਵਾਕਿਆ ਬੜੀ ਆ, ਬੋਲਣ ਲੱਗੇ ਨੀ ਕੱਖ ਵੀ ਵਹਿੰਦੇ। ਉਦੋਂ ਮੈਂ ਪੁੱਛਿਆ, ਮੈਂ ਕਿਹਾ ਚਲੋ ਦੱਸੋ ਤੁਸੀਂ ਮੈਂ ਅੱਡੇ ਤੋਂ ਕੀ ਲੈ ਕੇ ਆਵਾਂ, ਅਸੀਂ ਕੁੱਖ ਨੀ ਲੈ ਕੇ ਆਈ, ਬਾਅਦ 'ਚ ਤੇਰੀ ਮਾਂ ਨੇ ਇੱਦਾਂ ਬੋਲਣਾ ਵਾ, ਇੱਦਾਂ ਕਰਨਾ, ਉੱਦਾਂ ਕਰਨਾ। ਚੱਲ ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਤੁਹਾਡੀ ਭੈਣ ਬੜਾ ਉੱਚੀ ਤੁਹਾਡੇ ਨਾਲ ਬੋਲਣ ਡਈ ਸੀ, ਕੀ ਗੱਲ ਹੋਈ ਸੀ?
ਭੈਣ ਦਾ ਨਾ ਦਿਮਾਗ ਹੋ ਗਿਆ ਖਰਾਬ।
ਕਿਉਂ, ਕੀ ਗੱਲ?
ਕਹਿੰਦੇ ਵੀ ਤੁਸੀਂ ਮਾਤਾ ਨੂੰ ਸਾਂਭਦੇ ਨਹੀਂ ਚੰਗੀ ਤਰ੍ਹਾਂ।
ਅੱਛਾ।
ਉਹ ਤਾਂ ਚੁੱਪ ਚੁੱਪ ਰਹਿੰਦੀ, ਤੁਸੀਂ ਡਰਾਇਆ ਵਾ ਉਹਨੂੰ, ਐਉਂ ਕੀਤਾ ਫਲਾਣ। ਮੈਂ ਕਿਹਾ ਵੀ ਉਦਾਂ ਹੀ ਘੱਟ ਬੋਲਦੀ ਆ, ਮੈਂ ਉਹਨੂੰ ਇਹ ਥੋੜਾ ਕਿਹਾ ਸੀ ਕਿ ਜਾਂ ਉਹਦੀ ਜ਼ਬਾਨ ਗਾੜੀਆਂ ਵੱਢ ਲਈ ਮੈਂ।
ਫੇਰ?
ਪਰ ਉਹ ਨਹੀਂ ਬੋਲਣੋਂ ਹਟੀ। ਜੇ ਉਹਨੂੰ ਕੁਝ ਹੋ ਗਿਆ ਨਾ ਤੇ ਫੇਰ ਵੇਖ ਲਿਓ, ਮੈਂ ਛੱਡਣਾ ਨਹੀਂ ਜੇ ਤੁਹਾਨੂੰ ਦੋਵਾਂ ਜੀਆਂ ਨੂੰ।
ਮੇਰੀ ਸੁਣੋ ਗੱਲ, ਜੇ ਇਹਨੂੰ ਸਾਡੇ ਤੇ ਯਕੀਨ ਨਹੀਂ ਹੈਗਾ ਤੇ ਮੰਮੀ ਨੂੰ ਪੁੱਛ ਲੈ ਵੀ ਮੰਮੀ ਤੁਹਾਨੂੰ ਤੰਗੀ ਦਿੰਦੇ ਆ, ਕੀ ਗੱਲ ਵਾ? ਮੈਂ ਤਾਂ ਕਦੀ ਤੰਗੀ ਆਉਣੀ ਨਹੀਂ ਦਿੱਤੀ। ਜਿਹੜੀ ਕਹਾਇਆ ਕਰੇ ਤਾਂ ਉਸੇ ਵੇਲੇ ਤੁਹਾਡੇ ਵੱਲ ਭੱਜ ਜਾਂਦੀ ਆ ਵੀ ਜਾ ਕੇ ਦਵਾਈ ਲਿਆ ਕੇ ਦਿਓ, ਰੋਟੀ ਪਾਣੀ ਆ ਤਾਂ ਪਹਿਲਾਂ ਉਹਨਾਂ ਨੂੰ ਫੜਾਈਦਾ ਵਾ, ਆਪ ਬਾਅਦ ਚ ਖਾਈਦਾ ਵਾ। ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਓਏ ਹਾਂ ਤੇ ਗੱਲਾਂ ਉਹਨੂੰ ਮੈਂ ਦੱਸੀਆਂ ਸਾਰੀਆਂ। ਮੈਂ ਕਿਹਾ ਵੀ ਤੂੰ ਬੀਜੀ ਨੂੰ ਲਿਆ ਕੇ ਮੇਰੇ ਸਾਹਮਣੇ ਬਿਠਾ ਕੇ ਪੁੱਛ ਤੇ ਸਹੀ ਵੀ ਮੈਂ ਉਹਨੂੰ ਕਿਹਾ ਵਾ ਕੁਛ ਜਾਂ ਕੀ ਉਹਨੂੰ ਅਸੀਂ ਕਿਹਾ ਵਾ ਵੀ ਤੂੰ ਬੋਲ ਹੀ ਨਾ।
ਮੇਰੀ ਗੱਲ ਸੁਣੋ,
ਕਹਿੰਦੀ ਤੁਸੀਂ ਡਰਾ ਹੀ ਇੰਨਾ ਕੁ ਦਿੱਤਾ, ਉਹ ਬੋਲਦੀ ਨਹੀਂ ਕੁਛ ਵੀ।
ਡਰਾਇਆ ਅਸੀਂ ਕਾਹਦਾ ਵਾ? ਸੋਨੇ ਦਾ ਸਿਆਪਾ ਸਾਰਾ, ਇਹਦਾ ਧਿਆਨ ਆ ਉਹ ਸੋਨੇ ਵੱਲ ਵੀ ਉਹ ਸੋਨਾ ਜਿਹੜਾ ਮੈਨੂੰ ਦਵਾ ਦਵ ਮਿਲ ਜੇ। ਉਹ ਹੁਣ ਪੈ ਗਿਆ ਵਾ ਗਹਿਣੇ, ਅੱਗ ਤੇ ਉਹਨੇ ਉਹੀ ਲੱਗੀ ਆ ਵੀ ਦਵਾ ਦਵ ਛੁੱਟ ਕੇ ਆ ਜੇ ਤੇ ਮੈਂ ਲੈ ਕੇ ਤੇ ਚਲ ਜਾ।
ਮੈਨੂੰ ਕਹਿੰਦੀ ਵੀ ਤੇਰੇ ਕੋਲ ਛੁੱਟਣਾ ਨਹੀਂ। ਮੈਂ ਕਿਹਾ ਵੀ ਭੈਣ ਆਉਂਦੀ ਆ ਕਣਕ, ਆਉਂਦੇ ਆ ਪੈਸੇ ਪੂਹੇ ਤੇ ਕੋਈ ਗੱਲ ਨਹੀਂ ਛਡਾ ਲੈਂਦੇ ਆ, ਅਸੀਂ ਕਿਹੜਾ ਵੇਚਤਾ, ਗਹਿਣੇ ਹੀ ਪਾਇਆ ਵਾ। ਤੇ ਕਹਿੰਦੀ ਤੇਰੇ ਕੋਲ ਛੁੱਟਣਾ ਹੀ ਨਹੀਂ।
ਛੁੱਟਣਾ ਕਿਉਂ ਨੀ ਗਾ ਕਹਿ, ਅਸੀਂ ਕੀ ਖਾਣ ਡਏ ਆ? ਦੋ ਬੁਰਕੀਆਂ ਰੋਟੀ ਖਾਣ ਡਏ, ਨਾਲੇ ਸਾਡਾ ਘਰ ਵਾ, ਸਾਨੂੰ ਪਤਾ ਵਾ ਵੀ ਕਿੱਦਾਂ ਚਲਾਉਣਾ ਵਾ, ਕਿੱਥੋਂ ਲਿਆਉਣੇ ਆ ਤੇ ਕਿੱਥੇ ਦੇਣੇ ਆ। ਤੇਰੇ ਕੋਲ ਤਾਂ ਦੋ ਲੱਖ ਮੰਗਿਆ, ਤੇਰੇ ਕੋਲ ਤਾਂ ਦੋ ਲੱਖ ਨਾ ਦਿੱਤਾ ਗਿਆ, ਤੂੰ ਤਾਂ ਗਾੜੀ ਸੌ ਸੌ ਗੱਲ ਕੀਤੀ ਸੀ ਉਦੋਂ ਵੀ।
ਪਤਾ ਨਹੀਂ ਇਹਦੇ ਦਿਮਾਗ 'ਚ ਕੀ ਆਇਆ, ਬੋਲੀ ਜਾਂਦੀ ਆ। ਜੇ ਅੰਦਰ ਜਾਈਏ ਤੇ ਅੰਦਰ ਬੋਲ ਪੈਂਦੀ ਆ, ਜੇ ਬਾਹਰ ਆਉਂਦੀ ਆ ਤੇ ਇੱਥੇ ਡਹਿ ਪੈਂਦੀ ਆ।
ਅਸਲ 'ਚ ਨਾ ਜਿੱਦਣ ਦਾ ਉਹਨੂੰ ਪਤਾ ਲੱਗਾ ਵਾ ਨਾ ਵੀ ਸੋਨਾ ਗਹਿਣੇ ਪਿਆ ਵਾ, ਸੁਨਿਆਰੇ ਕੋ ਪਤਾ ਲੱਗਾ, ਉਦਣ ਦੀ ਨਾ ਤਰਲੋ ਮੱਛੀ ਹੋਣ ਡਈ ਹੋਣੀ ਆ ਪਿੰਡ ਵੀ ਕਿਹੜਾ ਵੇਲਾ ਹੁੰਦਾ ਵਾ ਤੇ ਪਿੰਡ ਜਾਵਾਂ ਤੇ ਮਾਤਾ ਨਾਲ ਗੱਲ ਕਰਾਂ। ਗੱਲ ਕੋਈ ਨੀ ਗੀ, ਜਿਹੜਾ ਮੰਮੀ ਦੇ ਕੋਲ ਹੈਗਾ ਸੀ ਉਹ ਤੇ ਖੂਹ ਖੰਝ ਕੇ ਲੈ ਗਈ।
ਉਹ ਚੂੜੀਆਂ ਚਾਰ ਵਾ ਜਿਹੜੀਆਂ ਦੱਸਣ ਡਈ ਆ, ਜਿਹੜੀਆਂ ਗਹਿਣੇ ਪਾਈਆਂ, ਉਹ ਇਹਨੂੰ ਦੱਸਣ ਡਈ ਆ ਸਿਰਫ।
ਉਹੋ ਇਹਨੂੰ ਲੱਭਣ ਡਈਆਂ ਵਾ। ਹੁਣ ਵੇਖੋ ਜਦੋਂ ਆਪਣਾ ਵਿਆਹ ਹੋਇਆ ਸੀਗਾ, ਮੰਮੀ ਨੂੰ ਵੀ ਟਾਪਸ ਪਾਏ ਤੇ ਇਹਨੂੰ ਵੀ ਉਹਨਾਂ ਨੇ ਟਾਪਸ ਪਾਏ। ਮੰਮੀ ਦੇ ਜਰੀ ਕੁ ਭਾਰੇ ਸੀ, ਇਹਦੇ ਜਰੀ ਕੁ ਹੌਲੇ ਸੀ। ਇਹਨੇ ਕੀ ਕੀਤਾ, ਮੰਮੀ ਨੂੰ ਆਂਦੀ ਵੀ ਮੰਮੀ ਮੈਨੂੰ ਤੁਹਾਡੇ ਵਾਲਾ ਡਿਜ਼ਾਈਨ ਪਸੰਦ ਵਾ ਤੇ ਮੈਨੂੰ ਤੁਸੀਂ ਆਹ ਦੇ ਦਿਓ ਤੇ ਮੇਰੇ ਵਾਲੇ ਤੁਸੀਂ ਪਾ ਲਓ। ਮੰਮੀ ਵਿਚਾਰੀ ਓਦਾਂ ਦੀ, ਉਹਨੇ ਆਪਣੇ ਲਾ ਕੇ ਇਹਨੂੰ ਫੜਾਤੇ ਤੇ ਇਹਦੇ ਵਾਲੇ ਆਪ ਲੈ ਲਏ। ਉਹੀ ਚਲਾਕੀਆਂ ਜਿਹੜੀਆਂ ਵਾ ਨਾ ਉਹ ਮੰਮੀ ਵਿੱਚ ਨੀ ਗੀ ਨਾ ਹੈਗੀਆਂ ਜਿਹੜੀਆਂ ਇਹਦੇ ਵਿੱਚ ਵਾ। ਇਹ ਲੱਭਦੀ ਉਹ ਕੰਮ। ਹੁਣ ਵੇਖੋ ਉਹਦੇ ਕੋਲ ਵੀ ਥੋੜਾ ਬਹੁਤਾ ਚਾਹੀਦਾ ਵਾ, ਚਲੋ ਅਸੀਂ ਤੈਨੂੰ ਬਥੇਰਾ ਦਿੱਤਾ ਵਾ, ਕੱਲ ਨੂੰ ਮੁੰਡੇ ਦਾ ਵਿਆਹ ਕਰਾਂਗੇ ਫੇਰ ਦੇਣਾ ਹੀ ਆ, ਪਾਉਣਾ ਹੀ ਆ।
ਓਏ ਉਹਨੂੰ ਮੈਂ ਕਿਹਾ ਵੀ ਤੂੰ ਹੌਸਲਾ ਤੇ ਰੱਖ, ਉਹ ਇਹ ਗੱਲ ਤੇ ਆਉਂਦੀ ਨਹੀਂ ਆ।
ਜਿੱਦਣ ਛਡਾ ਕੇ ਲਿਆਉਣਾ ਵਾ ਨਾ ਤੇ ਮੰਮੀ ਦੇ ਹੱਥ ਤੇ ਰੱਖਣਾ ਵਾ, ਇਹਦੇ ਹੁੰਦਿਆਂ ਰੱਖਣਾ ਵਾ ਵੀ ਆਹ ਲੈ ਛਡਾ ਲਿਆ ਵਾ, ਪਰ ਇਹਨੂੰ ਦੇਣਾ ਨੀਗਾ, ਰੱਖਣਾ ਹੀ ਆਪ ਵਾ। ਵੀ ਮੰਮੀ ਤੁਹਾਡਾ ਚੇਤਾ ਉਹੋ ਜਿਹਾ ਵਾ, ਕੋਈ ਗੱਲ ਨੀ ਰੱਖ ਲੈਨੇ ਆ, ਜਦੋਂ ਕਿਤੇ ਤੁਹਾਨੂੰ ਲੋੜ ਹੋਊ ਸਾਨੂੰ ਦੱਸ ਦਿਓ, ਅਸੀਂ ਦੇ ਦਾਂਗੇ। ਜੇ ਜਾਊਗਾ ਤਾਂ ਸਾਡੀ ਅੱਖਾਂ ਸਾਹਮਣੇ ਤੇ ਜਾਊ ਵੀ ਕਿੱਥੇ ਜਾਂਦਾ ਵਾ ਤੇ ਕਿੱਥੇ ਨਹੀਂ ਜਾਂਦਾ।
ਉਹ ਇਹ ਇਹਦਾ ਇਰਾਦਾ ਵਾ ਵੀ ਜਿਹੜੀਆਂ ਹੈਗੀਆਂ ਨਾ ਚੂੜੀਆਂ ਚਾਰ, ਉਹ ਆਉਂਦੀਆਂ ਨਾ ਤੇ ਇਹਨੇ ਮੇਰੇ ਹਿਸਾਬ ਨਾਲ ਉਦਾਂ ਲੈ ਜਾਣਾ ਮਾਈ ਕੋ ਖੋ ਖੰਜ ਕੇ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਹੁਣ ਨਹੀਂ ਮੈਂ ਜਾਣ ਦਿੰਦੀ। ਮੰਮੀ ਨੂੰ ਮੈਂ ਕਹਿਣਾ ਵੀ ਮੰਮੀ ਜੀ, ਮੈਂ ਆਪਣੇ ਨਾਲ ਹੀ ਰੱਖ ਲੈਣੀ ਆ, ਜਦੋਂ ਕਿਤੇ ਲੋੜ ਹੋਊ ਤੁਸੀਂ ਮੈਨੂੰ ਦੱਸ ਦਿਓ। ਉਹ ਦੋ ਚੂੜੀਆਂ ਜਿਹੜੀਆਂ ਵਾ ਬਣਾਵਾਂਗੇ ਤੇ ਇਹਦੇ ਮੁੰਡੇ ਨੂੰ ਕੜਾ ਪਾ ਦਾਂਗੇ।
ਓਏ ਉਹ ਤੇ ਇਹਦੇ ਬਾਅਦ ਦੀਆਂ ਗੱਲਾਂ ਵਾ, ਚਲੋ ਸੋਚਣੀ ਤੇਰੀ ਚੱਲ ਠੀਕ ਆ, ਵਧੀਆ ਵਾ ਵੀ ਕੋਲ ਹੋਊਗਾ ਬਣਾ ਕੇ ਪਾ ਦਾਂਗੇ।
ਪਰ ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਤੂੰ ਵਿਆਹੀ ਆ, ਆਪਣੇ ਘਰ ਬੈਠੀ ਆ, ਭੈਣ ਭਰਾਵਾਂ ਵਾਂਗੂ ਆ ਤੇ ਭੈਣ ਭਰਾਵਾਂ ਵਾਂਗੂ ਜਾ, ਐਵੇਂ ਮੂੰਹ ਦੇ ਬੋਲ ਬੋਲ ਕਿਉਂ ਕੱਢਣੇ ਹੁੰਦੇ ਆ?
ਇਹ ਤਾਂ ਜਦੋਂ ਆਈਂਦੀ ਆ ਨਾ, ਲੋਕਾਂ ਦੀਆਂ ਭੈਣਾਂ ਆਉਂਦੀਆਂ ਤੇ ਲੋਕੀ ਖੁਸ਼ ਹੋ ਜਾਂਦੇ ਆ। ਮੈਂ ਤੇ ਮੇਰੇ ਤਾਂ ਬੁਰਾ ਹਾਲ ਹੋ ਜਾਂਦਾ ਵੀ ਇਹ ਕਿੱਧਰ ਆ ਗਈ ਆ, ਮਿਲਣ ਤੇ ਆਉਂਦੀ ਨਹੀਂ ਆ।
ਚੱਲ ਐਵੇਂ ਨਾ ਸੋਚਿਆ ਨਾ ਸੋਚੀ ਜਾਓ, ਉੱਠੋ ਤਾਂ, ਰੋਟੀ ਬਣਾਈ ਆ ਤੇ ਰੋਟੀ ਖਾਓ ਤੁਸੀਂ।
ਚਲੋ।
ਆਓ।